ਇੱਕ ਵਾਰ ਇੱਕ ਜੰਗਲ ਦੇ ਵਿੱਚ ਇੱਕ ਜੁਗਨੂ ਹੁੰਦਾ। ਉਹ ਜੁਗਨੂ ਜੰਗਲ ਦੇ ਵਿੱਚ ਰਹਿੰਦਾ, ਬੜਾ ਖੁਸ਼ ਹੁੰਦਾ, ਚਮਕਦਾ ਤੇ ਇੱਕ ਦਿਨ ਉਸ ਦੇ ਨਾਲ ਇੱਕ ਘਟਨਾ ਵਾਪਰਦੀ ਹੈ। ਜੁਗਨੂ ਦੇ ਪਿੱਛੇ ਇੱਕ ਸੱਪ ਪੈ ਜਾਂਦਾ। ਜੁਗਨੂ ਸੱਪ ਤੋਂ ਡਰ ਕੇ ਬੜਾ ਅੱਗੇ ਅੱਗੇ ਭੱਜਦਾ, ਉਸ ਤੋਂ ਆਪਣੀ ਜਾਨ ਬਚਾਉਣ ਦਾ ਯਤਨ ਕਰਦਾ, ਪਰ ਸੱਪ ਉਸ ਦਾ ਖਹਿੜਾ ਹੀ ਨਹੀਂ ਛੱਡਦਾ। ਤੇ ਆਖਿਰਕਾਰ ਹਿੰਮਤ ਕਰਕੇ ਜੁਗਨੂ ਸੱਪ ਨੂੰ ਪੁੱਛ ਲੈਂਦਾ ਕਿ ਕੀ ਮੈਂ ਤੁਹਾਡਾ ਖਾਣਾ ਹਾਂ? ਸੱਪ ਕਹਿੰਦਾ, ਨਹੀਂ। ਜੁਗਨੂ ਫਿਰ ਸਵਾਲ ਕਰਦਾ, ਕੀ ਮੈਂ ਤੁਹਾਡਾ ਕੁਝ ਵਿਗਾੜਿਆ? ਸੱਪ ਕਹਿੰਦਾ, ਨਹੀਂ। ਤਾਂ ਜੁਗਨੂ ਅਗਲਾ ਤੀਸਰਾ ਸਵਾਲ ਕਰਦਾ ਏ, ਕਹਿੰਦਾ, ਜੇ ਮੈਂ ਤੁਹਾਡਾ ਖਾਣਾ ਨਹੀਂ, ਜੇ ਮੈਂ ਤੁਹਾਡਾ ਕੁਝ ਵਿਗਾੜਿਆ ਨਹੀਂ, ਤਾਂ ਇਸ ਦੇ ਬਾਵਜੂਦ ਤੁਸੀਂ ਮੇਰੇ ਪਿੱਛੇ ਕਿਉਂ ਪਏ ਹੋ? ਤਾਂ ਸੱਪ ਜੋ ਜਵਾਬ ਦਿੰਦਾ, ਉਹ ਧਿਆਨ ਮੰਗਦਾ। ਸੱਪ ਕਹਿੰਦਾ ਕਿ ਤੂੰ ਹਰ ਰੋਜ਼ ਚਮਕਦਾ ਏ ਤੇ ਤੇਰੀ ਇਹ ਚਮਕ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦੀ। ਤੇ ਸਾਡੇ ਆਲੇ ਦੁਆਲੇ ਵੀ ਅਕਸਰ ਕੁਝ ਇੱਕ ਲੋਕ ਅਜਿਹੇ ਹੁੰਦੇ ਨੇ ਜਿਹੜੇ ਸਾਡੇ ਕੁਝ ਕੰਮ ਕਰਨ ਤੇ, ਸਾਡੇ ਚਮਕਣ ਤੇ ਕਿੰਤੂ ਪਰੰਤੂ ਕਰਦੇ ਨੇ। ਅਜਿਹੇ ਲੋਕ ਤੁਹਾਨੂੰ ਅੱਗੇ ਵਧਦਾ ਹੋਇਆ ਦੇਖਣਾ ਪਸੰਦ ਨਹੀਂ ਕਰਦੇ। ਉਹਨਾਂ ਤੋਂ ਤੁਹਾਡੀ ਚਮਕ ਬਰਦਾਸ਼ਤ ਨਹੀਂ ਹੁੰਦੀ, ਚਾਹੇ ਤੁਸੀਂ ਕਿੰਨਾ ਵੀ ਕੁਝ ਚੰਗਾ ਕਰ ਲਓ, ਚਾਹੇ ਉਹਨਾਂ ਦਾ ਤੁਸੀਂ ਕੁਝ ਵੀ ਨਾ ਵਿਗਾੜਿਆ ਹੋਵੇ, ਪਰ ਬਾਵਜੂਦ ਇਸ ਦੇ ਉਹ ਤੁਹਾਡੀ ਲੈਗ ਪੁਲਿੰਗ ਕਰਦੇ ਨੇ, ਉਹ ਤੁਹਾਡੇ ਨਾਲ ਬੁਰਾ ਵਰਤਾਵ ਕਰਦੇ ਨੇ। ਪਰ ਅਸੀਂ ਕੀ ਬਣਨਾ ਹੈ? ਜੁਗਨੂ, ਤੇ ਆਪਣੀ ਚਮਕ ਨੂੰ ਬਰਕਰਾਰ ਰੱਖਣਾ ਹੈ, ਆਪਣੀ ਚਮਕ ਨੂੰ ਕਦੇ ਵੀ ਛੱਡਣਾ ਨਹੀਂ।